ਪੰਜਾਬ ਦੇ ਪਿੰਡਾਂ ਦੀਆਂ ਸੁਗਾਤਾਂ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹਾਂ। ਇਹ ਪੁਰਾਣੀ ਹਵੇਲੀ ਤੇ ਪੁਰਾਣੇ ਘਰਾਂ ਦੀ ਪੇਸ਼ਕਾਰੀ ਕੀਤੀ ਗਈ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਪੁਰਾਣੇ ਦਰਵਾਜ਼ੇ ਤੇ ਪੁਰਾਣੀਆਂ ਹਵੇਲੀਆਂ ਦੇ ਕੁਝ ਬਰਾਂਡੇ ਦਿਖਾਵਾਂਗੇ, ਜਿਸ ਵਿੱਚ ਬਹੁਤ ਸਾਰੀ ਸੋਹਣੀ ਕਾਰੀਗਰੀ ਕੀਤੀ ਗਈ ਹੈ। ਪੁਰਾਣੇ ਮਿਸਤਰੀਆਂ ਦੀ ਬੇਮਿਸਾਲ ਕਾਰੀਗਰੀ ਜੋ ਅੱਜ ਵੀ ਮੌਜੂਦ ਹੈ ਕੁਝ ਪਿੰਡਾਂ ਵਿੱਚ। ਅੱਜ ਅਸੀਂ ਮੁਕਤਸਰ ਸਾਹਿਬ ਦੇ ਪਿੰਡ ਦਾ ਨਾਮ ਨਾ ਲੈਂਦੇ ਹੋਏ ਤੇ ਪਹੁੰਚੇ ਹਾਂ ਪੰਜਾਬ ਦੇ ਪਿੰਡਾਂ ਵਿੱਚ। ਤੁਹਾਡੇ ਸਾਹਮਣੇ ਬਹੁਤ ਸੋਹਣਾ ਦਰਵਾਜ਼ਾ ਪੇਸ਼ ਕੀਤਾ ਗਿਆ ਹੈ, ਪਰ ਇਸ ਨੂੰ ਇੱਟਾਂ ਨਾਲ ਭਰ ਦਿੱਤਾ ਗਿਆ ਹੈ। ਦੀਵਿਆਂ ਦੇ ਆਲੇ, ਦੀਵਾਲੀ ਵੇਲੇ ਦੀਵਿਆਂ ਦੇ ਆਲੇ ਜਗਾਏ ਜਾਂਦੇ ਸਨ। ਉੱਚੇ 18-18, 20-20 ਫੁੱਟ ਦਰਵਾਜ਼ੇ ਰੱਖੇ ਜਾਂਦੇ ਸਨ। ਦਰਵਾਜ਼ਿਆਂ ਦਾ ਡਿਜ਼ਾਈਨ ਬਹੁਤ ਸੋਹਣਾ ਬਣਾਇਆ ਜਾਂਦਾ ਸੀ। ਹੋਰ ਤਾਂ ਹੋਰ ਇਹ ਇੱਕ ਸਰਦਾਰਾਂ ਦੀ ਜਾਂ ਮਹਾਰਾਜਿਆਂ ਦੀ ਸੋਭਤਾ ਦੇ ਪ੍ਰਤੀਕ ਸੀ। ਇੱਕ ਸਰਦਾਰੀ ਨੂੰ ਪੇਸ਼ ਕਰਨ ਦਾ ਇੱਕ ਬੇਮਿਸਾਲ ਨਮੂਨਾ ਸੀਗਾ, ਜਿਹੜਾ ਅੱਜ ਖਤਮ ਹੁੰਦਾ ਤੁਰਿਆ ਜਾ ਰਿਹਾ ਹੈ। ਰੱਬ ਸਬੱਬੀ ਮਿਲ ਜਾਂਦੇ ਆ ਇਹੋ ਜਿਹੇ ਦਰਵਾਜ਼ੇ। ਅਸੀਂ ਤੁਹਾਡੇ ਸਾਹਮਣੇ ਇਹ ਕੈਮਰੇ ਦੇ ਵਿੱਚ ਕੈਦ ਕਰਕੇ ਤੁਹਾਡੇ ਸਾਹਮਣੇ ਪੇਸ਼ ਕੀਤੇ ਹਨ। ਆਹ ਥੋੜ੍ਹਾ ਜਿਹਾ ਐਡਵਾਂਸ ਹੈ, ਪਰ ਫੇਰ ਵੀ ਸਾਂਭੀ ਹੋਈ ਚੀਜ਼ ਹੈ। ਦਰਸ਼ਨ ਪਾ ਲਓ ਇਸ ਚੀਜ਼ ਦੇ। ਦੋ ਪਿੱਲਰ ਇੱਧਰ, ਦੋ ਪਿੱਲਰ ਉੱਧਰ, ਕੋਕਿਆਂ ਵਾਲਾ ਗੇਟ, ਲੱਕੜ ਦਾ ਮਜ਼ਬੂਤ। ਪਹਿਲਾਂ ਤਾਂ ਇਹ ਇਜਾਜ਼ਤ ਲੈਣੀ ਪੈਂਦੀ ਹੈ ਹਰ ਘਰ ਤੋਂ ਵੀ ਭਾਈ ਵੀਡੀਓ ਬਣਾ ਲਈਏ। ਬਹੁਤ ਮਿਹਨਤ ਲੱਗਦੀ ਹੈ, ਸਾਨੂੰ ਸ਼ਾਮਾਂ ਪੈ ਜਾਂਦੀਆਂ ਕਈ ਕਈ ਵਾਰੀ ਇਹੋ ਜਿਹੀਆਂ ਜਗ੍ਹਾ 'ਤੇ ਪਹੁੰਚਣ ਲਈ। ਤੁਹਾਡਾ ਹੱਕ ਬਣਦਾ ਹੈ, ਇਹਨੂੰ ਪਸੰਦ ਕਰੋ, ਜਵਾਕਾਂ ਨੂੰ ਦਿਖਾਓ ਪੁਰਾਣੀਆਂ ਸੱਭਿਅਤਾਵਾਂ ਜਿਹੜੀਆਂ ਖਤਮ ਹੁੰਦੀਆਂ ਜਾ ਰਹੀਆਂ ਹਨ। ਇਹਨਾਂ ਨੂੰ ਸੰਭਾਲ ਕੇ ਰੱਖੋ, ਆਉਣ ਵਾਲੀ ਪੀੜ੍ਹੀ ਨੂੰ ਕੁਛ ਮਿਸਾਲ ਮਿਲ ਸਕੇ। ਤੁਹਾਡੇ ਸਾਹਮਣੇ ਇਹ ਕੋਕਿਆਂ ਵਾਲਾ ਬਾਰ ਦਰਵਾਜ਼ਾ ਕਹਿ ਸਕਦੇ ਹਾਂ। ਕਈਆਂ ਨੇ ਤਾਂ ਜਵਾਕਾਂ ਨੇ ਦੇਖਿਆ ਹੀ ਨਹੀਂ ਹੋਣਾ, ਕਿਉਂਕਿ ਜ਼ਿਆਦਾਤਰ ਕਿਲ੍ਹਿਆਂ ਨੂੰ ਹੀ ਇਹੋ ਜਿਹੇ ਦਰਵਾਜ਼ੇ ਲਾਏ ਜਾਂਦੇ ਸਨ। ਹੁਣ ਤਾਂ ਵਿਰਲੇ ਹੀ ਰਹਿ ਗਏ। ਬਾਕੀ ਇਸ ਉੱਤੇ ਡਿਜ਼ਾਈਨ ਕੀਤੇ ਹੋਏ ਮੂਰਤੀਆਂ ਤੇ ਗੋਲ ਪਿੱਲਰਾਂ ਦਾ ਇੱਕ ਸੋਹਣੀ ਕਲਾ ਦਾ ਪ੍ਰਤੀਕ ਦਰਸਾਉਂਦੇ ਹਨ।
ਚਲੋ ਅਸੀਂ ਤੁਹਾਨੂੰ ਪਿੰਡ ਦਾ ਨਾਮ ਹੀ ਦੱਸ ਦਿੰਦੇ ਹਾਂ। ਇਸ ਪਿੰਡ ਦਾ ਨਾਮ ਹੈ ਭਾਗਸਰ। ਵੇਖੋ ਕਿੱਡਾ ਸੋਹਣਾ ਦਰਵਾਜ਼ਾ ਹੈ, ਰੰਗ ਰੋਗਨ ਕਰਕੇ ਇੱਕ ਬਹੁਤ ਸੋਹਣੀ ਮਿਸਾਲ ਪੇਸ਼ ਕੀਤੀ ਗਈ ਹੈ। ਆਹ ਇੱਕ ਖੂਹ ਹੈ ਉਸੇ ਪਿੰਡ ਦੇ ਵਿੱਚ, ਜਿੱਥੇ ਇੱਕ ਬੜਾ ਸੋਹਣਾ ਦ੍ਰਿਸ਼ ਬਣਾਉਂਦਾ ਹੈ, ਪਰ ਹੈ ਇਹ ਛੱਪੜ ਦੇ ਵਿੱਚ। ਇੱਥੇ ਖੜ੍ਹਨਾ ਵੀ ਮੁਸ਼ਕਲ ਸੀਗਾ ਕਿਉਂਕਿ ਗੰਦਾ ਪਾਣੀ ਛੱਪੜ ਦੇ ਵਿੱਚ ਆਉਂਦਾ ਹੈ। ਪਿੰਡ ਦੇ ਸਰਪੰਚ ਨੇ ਬਹੁਤ ਵਧੀਆ ਨਿਕਾਸ ਕੀਤਾ ਹੈ, ਪਰ ਉਪਰਾਲਾ ਕਰਦਿਆਂ ਕਰਦਿਆਂ ਜੇ ਖੂਹ ਦੀ ਵੀ ਕੋਈ ਬਣਤਰ ਬਣਾ ਦਿੱਤੀ ਜਾਵੇ ਤਾਂ ਇੱਕ ਪੁਰਾਣੀ ਸੱਭਿਅਤਾ ਦਾ ਪ੍ਰਤੀਕ ਦਰਸਾਉਂਦੀ ਹੈ। ਉੱਤੇ ਪੌਣੀਆਂ ਹੁੰਦੀਆਂ ਸਨ, ਛੋਟਾ ਜਿਹਾ ਖੂਹ ਦਾ ਮੂੰਹ ਹੁੰਦਾ ਸੀ। ਸਾਰਾ ਪਿੰਡ ਪਾਣੀ ਭਰ ਕੇ ਇੱਥੋਂ ਲਿਜਾਂਦਾ ਹੋਣਾ। ਬੋਤਿਆਂ ਨਾਲ ਪਾਣੀ ਕੱਢਿਆ ਜਾਂਦਾ ਹੁੰਦਾ ਸੀ, ਬਲਦਾਂ ਨਾਲ ਪਾਣੀ ਕੱਢਿਆ ਜਾਂਦਾ ਹੁੰਦਾ ਸੀ। ਟਿੰਡ ਖੂਹ, ਟਿੰਡਾਂ ਵਾਲਾ ਖੂਹ ਵੀ ਕਿਹਾ ਜਾਂਦੇ ਹੁੰਦੇ ਸਨ। ਕਹਿੰਦੇ ਪਾਣੀ ਭਰਨ ਲਈ ਪੁਰਾਣੀਆਂ ਮਾਤਾਵਾਂ ਭੈਣਾਂ ਇਕੱਠੀਆਂ ਹੋ ਕੇ ਇੱਥੇ ਖੂਹ 'ਤੇ ਆਉਂਦੀਆਂ ਸਨ। ਆਹ ਤੁਹਾਡੇ ਸਾਹਮਣੇ ਇੱਕ 1976 ਦਾ, ਯਾਨੀ ਕਿ 1976 ਦਾ ਇੱਕ ਦਰਵਾਜ਼ਾ ਪੇਸ਼ ਹੈ। ਨਾਲ ਇੱਕ ਹੋਰ ਵੀ ਦਰਵਾਜ਼ਾ ਹੈ, ਉਹ ਵੀ ਪੁਰਾਣਾ ਹੀ ਹੈ। ਉੱਤੋਂ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਬਣਾਈ ਹੋਈ ਹੈ। ਬਹੁਤ ਮਜ਼ਬੂਤੀ ਨਾਲ ਇਸ ਨੂੰ ਖੜ੍ਹਾਇਆ ਗਿਆ ਹੈ, ਜਿਸ ਦੀ ਬੇਮਿਸਾਲ ਜ਼ਿੰਦਗੀ ਦੀ ਪੇਸ਼ਕਾਰੀ ਕਰਦਾ ਹੈ। ਮੈਂ ਉਹਨਾਂ ਦੀ ਸਿਫਤ ਕਰਨਾ ਚਾਹੁੰਦਾ ਜਿਨ੍ਹਾਂ ਨੇ ਅੱਜ ਦੇ ਸਮੇਂ ਦੇ ਵਿੱਚ ਐਡਾ ਸੋਹਣਾ ਦਰਵਾਜ਼ਾ ਸਾਂਭ ਕੇ ਰੱਖਿਆ ਹੈ। ਪੁਰਾਣੇ ਬਜ਼ੁਰਗਾਂ ਦੀ ਨਿਸ਼ਾਨੀ ਰਹਿ ਜਾਂਦੀ ਹੈ। ਬਜ਼ੁਰਗ ਤੁਰ ਜਾਂਦੇ ਆ ਦੁਨੀਆ ਤੋਂ, ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ, ਜ਼ਿੰਦਗੀਆਂ ਖਤਮ ਹੁੰਦੀਆਂ ਰਹਿੰਦੀਆਂ, ਸਮਾਂ ਕਦੇ ਰੁਕਦਾ ਨਹੀਂ। ਪਰ ਜੇ ਇਹ ਚੀਜ਼ਾਂ ਨੂੰ ਸੰਭਾਲ ਕੇ ਰੱਖੀਏ ਤਾਂ ਕੁਛ ਆਉਣ ਵਾਲੀ ਪੀੜ੍ਹੀ ਨੂੰ ਮਿਸਾਲ ਮਿਲੂਗੀ, ਆਉਣ ਵਾਲੀ ਪੀੜ੍ਹੀ ਸਿੱਖੂਗੀ ਵੀ ਕਿਹੋ ਜਿਹੇ ਕਾਰੀਗਰ ਹੋਏ ਸਨ। ਪਰ ਅੱਜ ਕੱਲ੍ਹ ਤਾਂ 9 ਇੰਚੀ ਦੀਆਂ ਕੰਧਾਂ ਸਿਰਫ ਰਹਿ ਗਈਆਂ ਹਨ। ਇਹਨਾਂ ਨੂੰ 12 ਇੰਚੀ ਦੀਆਂ ਕੰਧਾਂ, ਹੋਰ ਤਾਂ ਹੋਰ ਗੋਲ ਪਿੱਲਰ, ਜਿਹੜੇ ਅੱਜ ਸੈਂਚਾ ਬਣਾ ਕੇ ਅਤੇ ਇਹਨਾਂ ਨੂੰ ਬਣਾਇਆ ਜਾਂਦਾ ਹੈ, ਅਤੇ ਉਦੋਂ ਤਾਂ ਕੋਈ ਸੈਂਚਾ ਵੀ ਹੈ ਨਹੀਂ ਸੀ। ਹੋਰ ਤਾਂ ਸਾਹਮਣੇ ਇੱਕ ਬੈਠਕ ਹੈ। ਇਹ ਤੁਹਾਡੇ ਸਾਹਮਣੇ ਇੱਕ ਘਰ ਹੈ। ਮੇਰੀ ਸਕੀਰੀ ਹੈ ਭਾਗਸਰ, ਬਹੁਤ ਗੂੜ੍ਹੀ ਸਕੀਰੀ ਹੈ। ਮੇਰਾ ਭਰਾ ਰਹਿੰਦਾ ਹੈ ਉੱਥੇ। ਉਸਨੇ ਇਸ ਘਰ ਦੇ ਦਰਸ਼ਨ ਕਰਵਾਏ। ਜਿਉਂਦੇ ਵਸਦੇ ਰਹਿਣ ਇਹ ਪਰਿਵਾਰ ਵਾਲੇ, ਜਿਨ੍ਹਾਂ ਨੇ ਸਾਨੂੰ ਫੋਟੋਗ੍ਰਾਫੀ ਕਰਨ ਦਾ ਮੌਕਾ ਦਿੱਤਾ। ਡੱਬੀਆਂ ਵਾਲਾ ਦਰਵਾਜ਼ਾ, ਦਰਵਾਜ਼ਾ ਨਹੀਂ, ਬੈਠਕ ਦਾ ਬਾਰ ਕਹਿ ਸਕਦੇ ਹਾਂ, ਜਿੱਥੇ ਪੂਰੀ ਰੌਣਕ ਰਹਿੰਦੀ ਹੋਣੀ ਹੈ ਕਿਸੇ ਸਮੇਂ।
ਹੋਰ ਤਾਂ ਹੋਰ ਲੱਕੜ ਦੀਆਂ ਚੁਗਾਠਾਂ, ਪੁਰਾਣੇ ਡਿਜ਼ਾਈਨ ਦੇ ਰੋਸ਼ਨਦਾਨ ਬਹੁਤ ਸੋਹਣੇ ਸਨ। ਦੋ ਦਰਵਾਜ਼ੇ ਸੀ ਇਹਨਾਂ ਦੇ, ਬਹੁਤ ਉੱਚੇ, ਪਰ ਅੱਜ ਸੜਕ ਦੇ ਬਰਾਬਰ ਹੋਏ ਪਏ ਹਨ। ਪਰ ਉਹਨਾਂ ਨੇ ਸਾਂਭ ਕੇ ਬੜੇ ਰੱਖੇ ਹਨ। ਆਹ ਵੇਖੋ, ਪਲਾਸਟਰ ਵੀ ਕੀਤੇ ਹੋਏ ਹਨ, ਪਰ ਆਲੇ ਲੱਕੜ ਨੂੰ ਰੰਗ ਕਰਵਾ ਦੇਣਾ ਸਮੇਂ ਸਿਰ, ਇਹੀ ਸਾਂਭ ਸੰਭਾਲ ਹੈ। ਹੋਰ ਸਾਂਭ ਸੰਭਾਲ ਨਾਲ ਬਾਹਲਾ ਖਰਚਾ ਨਹੀਂ ਆਉਂਦਾ, ਪਰ ਸੰਭਾਲਣ ਵਾਲੀ ਚੀਜ਼ ਸਾਂਭਣੀ ਚਾਹੀਦੀ ਹੈ। ਨਿੱਕੀਆਂ ਨਿੱਕੀਆਂ ਡੱਬੀਆਂ ਬਨੇਰਿਆਂ 'ਤੇ, ਅਤੇ ਆਹ ਲੱਕੜ ਵੇਖੋ ਕਿੰਨੀ ਮਜ਼ਬੂਤ ਹੈ। ਹੋਰ ਤਾਂ ਹੋਰ ਇਹਨਾਂ ਦੇ ਕੁੰਡੇ ਅਤੇ ਇਹਨਾਂ ਦੇ ਕੋਕੇ ਲੱਗੇ ਹੋਏ ਹਨ। ਬੜੇ ਕਮਾਲ ਦੇ ਕਾਰੀਗਰ ਸੀ, ਉਸਾਰੀ ਵਾਲੇ ਵੀ ਅਤੇ ਲੱਕੜ ਵਾਲੇ ਵੀ। ਇੱਕ ਜਾਨ ਪਾ ਦਿੰਦੇ ਸੀ ਚੀਜ਼ 'ਚ। ਉਹ ਹਿਲਾਉਣਾ ਤਾਂ ਕਿਸੇ ਦੂਰ ਦੀ ਗੱਲ, ਕਿਸੇ ਤੋਂ ਬਾਰ ਵੀ ਨਹੀਂ ਲੱਗਦਾ ਸੀਗਾ। ਆਹ ਦੇਖੋ ਕਿੱਡਾ ਵੱਡੇ ਕੁੰਡੇ ਹਨ ਜਾਂ ਲੱਕੜ ਦੇ ਕੋਕੇ ਮੋੜੇ ਹੋਏ ਹਨ। ਮੈਂ ਤਾਂ ਇਹ ਹੈਰਾਨ ਹੁੰਦਾ ਵੀ ਇਹਨਾਂ ਨੂੰ ਲਾਇਆ ਕਿਵੇਂ ਗਿਆ ਹੋਣਾ। ਘੱਟੋ ਘੱਟ 10 ਬੰਦੇ ਲੱਗੇ ਹੋਣੇ ਆ ਇੱਕ ਤਖਤੇ ਨੂੰ ਖੜ੍ਹਾ ਕਰਨ ਵਾਸਤੇ। ਅੱਜ ਕੱਲ੍ਹ ਮਸ਼ੀਨੀ ਦਾ ਯੁੱਗ ਹੈ, ਆਪਾਂ ਇਹ ਚੀਜ਼ ਨੂੰ ਚੈਲੰਜ ਨਹੀਂ ਕਰ ਸਕਦੇ। ਦਿਨਾਂ ਵਿੱਚ ਦੀ ਚੀਜ਼ ਬਣਾ ਕੇ ਉਹ ਕਰ ਲੈਂਦੇ ਆ। 1960 ਦਾ ਦਰਵਾਜ਼ਾ ਹੈ, ਉੱਤੇ ਚੁਬਾਰਾ ਵੀ ਪਿਆ ਹੋਇਆ ਹੈ। ਅਸੀਂ ਚੁਬਾਰੇ ਵਿੱਚ ਤਾਂ ਨਹੀਂ ਗਏ, ਪਰ ਕੋਸ਼ਿਸ਼ ਕਰਦੇ ਹੋਏ ਅਸੀਂ ਤੁਹਾਨੂੰ ਇਸ ਘਰ ਦੇ ਅੰਦਰੋਂ ਵੀ ਦ੍ਰਿਸ਼ ਦਿਖਾਉਣੇ ਆ। ਬਹੁਤ ਚੰਗਾ ਤੇ ਸੋਹਣਾ ਸਾਂਭ ਕੇ ਰੱਖਿਆ ਹੋਇਆ ਦਰਵਾਜ਼ੇ ਦਾ ਦ੍ਰਿਸ਼ ਖੂਬਸੂਰਤ ਦਰਸਾਉਂਦਾ ਹੈ। ਪੇਸ਼ਕਾਰੀ ਦੀ ਬੇਮਿਸਾਲ ਨਮੂਨੇ। ਬਾਕੀ ਸਰਦਾਰਾਂ ਦੇ ਘਰ ਆਏ, ਸਰਦਾਰਾਂ ਨੇ ਸਰਦਾਰੀਆਂ ਨਾਲ ਇਹ ਚੀਜ਼ ਬਣਾਈ ਸੀ। ਵੇਖੋ ਕਿੱਡੇ ਸੋਹਣੇ ਕੁੰਡੇ ਲਾਏ ਹੋਏ ਹਨ, ਕਿੰਨੇ ਸੋਹਣੇ ਦਰਵਾਜ਼ੇ ਹਨ, ਹਜੇ ਵੀ ਸਾਂਭ ਸਾਂਭ ਰੱਖੇ ਹਨ। ਬਾਕੀ ਇਹ ਚੀਜ਼ਾਂ ਬੱਚਿਆਂ ਨੂੰ ਦਿਖਾਉਣ ਯੋਗ ਹਨ। ਮੈਂ ਤਾਂ ਤੁਹਾਨੂੰ ਵੀ ਬੇਨਤੀ ਕਰਦਾ ਵੀ ਇਹ ਚੀਜ਼ਾਂ ਬੱਚਿਆਂ ਨੂੰ ਜ਼ਰੂਰ ਦਿਖਾਓ, ਉਹ ਵੀ ਕੁਛ ਆਪਣੇ ਕਲਚਰ ਬਾਰੇ, ਆਪਣੀ ਸੱਭਿਅਤਾ ਬਾਰੇ, ਆਪਣੇ ਕੋਈ ਪੁਰਾਣੀਆਂ ਹਿਸਟੋਰੀਕਲ ਪਲੇਸਿਸ ਬਾਰੇ ਜਾਣ ਸਕਣ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਦੇਖ ਸਕਣ। ਉਹਨਾਂ ਨੂੰ ਵੀ ਪਤਾ ਲੱਗੇ ਵੀ ਕਿੰਨੇ ਅਮੀਰ ਸਨ ਸਾਡੇ ਘਰਾਣੇ ਅਤੇ ਕਿੰਨੇ ਅਮੀਰ ਸਨ ਲੋਕ ਪੁਰਾਣੇ, ਜਿਨ੍ਹਾਂ ਨੇ ਇਹੋ ਜਿਹੀਆਂ ਚੀਜ਼ਾਂ ਬਣਵਾਈਆਂ। ਅਤੇ ਬੜੀ ਦੂਰੋਂ ਦੂਰੋਂ ਮਿਸਤਰੀ ਆਉਂਦੇ ਸਨ ਇਹੋ ਜਿਹੀਆਂ ਚੀਜ਼ਾਂ ਬਣਾਉਣ ਵਾਸਤੇ, ਜਿਵੇਂ ਰਾਜਸਥਾਨ, ਤੇ ਹੋਰ ਆਹ ਕੋਈ ਕਰਨੈਲ ਸਿੰਘ ਦੀ ਬੈਠਕ ਹੈ, ਜਿਹੜੀ ਅੱਜ ਵੀ ਮੌਜੂਦ ਹੈ। ਇਸ ਵਿੱਚ ਡੇਅਰੀ ਖੁੱਲ੍ਹੀ ਹੋਈ ਹੈ ਤੇ ਆਹ ਵੇਖੋ, ਰੋਸ਼ਨਦਾਨ ਛੱਡੇ ਹੋਏ ਹਨ। ਆਹ ਕਿਸੇ ਬਾਬੇ ਬਿਸ਼ਨੇ ਦੀ ਬੈਠਕ ਵਰਗੀ ਬੈਠ। ਇਸ ਬੈਠਕ ਦੇ ਵਿੱਚ ਬਾਬੇ ਬਹਿ ਕੇ ਤਾਸ਼ ਖੇਡਦੇ ਹੋਣਗੇ। ਧੰਨਵਾਦ ਤੁਹਾਡਾ। ਬਾਕੀ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਲਿਓ।